ਦੇਖੋ, ਨਵੇਂ ਲੱਭਣ, ਪੁਰਾਣੇ ਲੱਭਣ, ਹੋਰ ਲੱਭ ਲੈਣ, ਬਣਨਾ ਕੁਝ ਨਹੀਂ। ਸੋ ਉਹ ਡਰਾਮਾ ਚੱਲਦਾ ਰਹਿਣਾ, ਪਰ ਬਣਨਾ ਬਣਾਉਣਾ ਕੱਖ ਨਹੀਂ, ਕਿਉਂਕਿ ਸੱਚਾਈ ਨਹੀਂ ਹੈ। ਸਿਰਫ ਇੱਕ ਮੈਂ ਸਮਝਦਾ ਕਿ ਰਾਜਨੀਤਿਕ ਕਿੜ ਕੱਢਣ ਲਈ ਉਹਨਾਂ ਨੂੰ ਉਲਝਾਇਆ ਜਾ ਰਿਹਾ। ਪਾਰਟੀ ਜਿਹੜੀ ਹੈ, ਮੈਂ ਸਮਝਦਾ ਕਿ ਜਥੇਬੰਦਕ ਢਾਂਚਾ ਦੁਬਾਰਾ ਅਨਾਉਂਸ ਹੋਇਆ, ਹੇਠਲੇ ਪੱਧਰ ਤੱਕ ਜਥੇਬੰਦਕ ਢਾਂਚਾ ਅਨਾਉਂਸ ਹੋਣਾ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਮੈਂ ਧੰਨਵਾਦ ਕਰਦਾ, ਸਮੁੱਚੀ ਕੋਰ ਕਮੇਟੀ, ਸੀਨੀਅਰ ਸਾਰੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਜਿੱਥੇ ਮੈਨੂੰ ਯੂਥ ਅਕਾਲੀ ਦਲ ਦੀ ਦੁਬਾਰਾ ਜਿਹੜੀ ਆ ਉਹ ਪ੍ਰਧਾਨਗੀ ਦੀ ਸੇਵਾ ਕਰਨ ਦਾ ਦੁਬਾਰਾ ਮੌਕਾ ਦਿੱਤਾ, ਨਾਲ ਹੀ ਕੋਰ ਕਮੇਟੀ ਦਾ ਮੈਂਬਰ ਵੀ ਲਾਇਆ। ਸੋ ਹੁਣ ਜਲਦੀ ਹੀ ਅਸੀਂ ਮੈਂ ਸਮਝਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਯੂਥ ਵਿੰਗ ਦਾ ਸਾਰਾ ਨਵੇਂ ਸਿਰਿਓਂ ਢਾਂਚਾ ਬਣਾ ਕੇ ਸਾਰੀ ਕੋਰ ਕਮੇਟੀ, ਜ਼ਿਲ੍ਹਾ ਪ੍ਰਧਾਨ, ਅੱਗੇ ਹਲਕਾ ਵਾਈਜ਼ ਬੂਥ ਲੈਵਲ ਤੱਕ ਸਾਰੀ ਜਥੇਬੰਦੀ ਸਟੇਟ ਬਾਡੀ ਅਨਾਉਂਸ ਕਰਕੇ ਜਲਦੀ ਜਿਹੜਾ ਮੈਂ ਸਮਝਦਾ ਕਿ 2027 ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਵਿੱਢ ਦਾਂਗੇ ਹੁਣੇ ਤੋਂ। ਦੇਖੋ, ਨਵੇਂ ਲੱਭਣ, ਪੁਰਾਣੇ ਲੱਭਣ, ਹੋਰ ਲੱਭ ਲੈਣ, ਬਣਨਾ ਕੁਝ ਨਹੀਂ। ਉਹਦਾ ਕਾਰਨ ਇੱਕੋ ਹੈ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਇੱਕ ਪੋਲੀਟੀਕਲੀ ਮੈਂ ਸਮਝਦਾ ਕਿ ਰਾਜਨੀਤਿਕ ਇੱਕ ਬਦਲਾਖੋਰੀ ਦੇ ਤਹਿਤ ਉਹਨਾਂ ਨੂੰ ਉਲਝਾਇਆ ਜਾ ਰਿਹਾ। ਪਹਿਲਾਂ ਵੀ ਕਾਂਗਰਸ ਸਰਕਾਰ ਨੇ ਵੀ ਚਲੋ ਆਪਣਾ ਜ਼ੋਰ ਲਾਇਆ ਸੀ। ਸੋ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਰਸਨਲ ਈਗੋ ਆ ਜਿਹੜੀ ਮੈਂ ਸਮਝਦਾ ਕਿ ਉਹ ਫਸੀ ਹੋਈ ਆ। ਸੋ ਉਹ ਡਰਾਮਾ ਚੱਲਦਾ ਰਹਿਣਾ, ਪਰ ਬਣਨਾ ਬਣਾਉਣਾ ਕੱਖ ਨਹੀਂ, ਕਿਉਂਕਿ ਸੱਚਾਈ ਨਹੀਂ ਹੈ। ਸਿਰਫ ਇੱਕ ਮੈਂ ਸਮਝਦਾ ਕਿ ਰਾਜਨੀਤਿਕ ਕਿੜ ਕੱਢਣ ਲਈ ਉਹਨਾਂ ਨੂੰ ਉਲਝਾਇਆ ਜਾ ਰਿਹਾ। ਸਮੁੱਚੀ ਪਾਰਟੀ ਮਤਲਬ ਉਹਨਾਂ ਦੇ ਨਾਲ ਖੜ੍ਹੀ ਹੈ। ਮੈਂ ਸਮਝਦਾ ਕਿ ਉਹਨਾਂ ਦੀ ਬੇਬਾਕੀ, ਉਹਨਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕਰਕੇ ਉਹ ਸਰਕਾਰ ਨੂੰ ਜਿਹੜਾ ਉਹਨਾਂ ਦੇ ਚਿਹਰੇ ਤੋਂ ਹਰ ਨੰਗਾ ਕਰਦੇ ਨੇ ਉਹਦੇ ਝੂਠ ਨੂੰ। ਸੋ ਉਹ ਸਰਕਾਰ ਇੱਕ ਲੀਡਰ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਹੋਰ ਕੁਝ ਨਹੀਂ।